ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਸੱਜਣੋ, ਦੋ ਟਾਈਮ ਜ਼ਰੂਰੀ ਆਪਣੀ ਤਸੱਲੀ ਕਰਿਆ ਕਰੋ ਪਸ਼ੂ ਦੀ। ਸੂਏ ਸਵਾਏ ਪਸ਼ੂ ਨੂੰ ਬਿਲਕੁਲ ਦੋ ਟਾਈਮ ਸੱਜਣੋ ਚੋਇਆ ਕਰੋ। ਜਿਹੜਾ ਪਸ਼ੂ ਗੱਭਣ ਆ ਉਹਨੂੰ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਠੀਕ ਆ ਜੀ। ਤੇ ਜੇ ਕੋਈ ਗੱਭਣ ਪਸ਼ੂ ਆ ਉਹਨੂੰ ਜ਼ਰੂਰ ਆਪਣੀ ਆਨਲਾਈਨ ਤੇ ਵੀਡੀਓ ਕਾਲ ਤੇ ਵੀ ਤਪਾਈ ਕਰ ਸਕਦੇ ਜੀ। ਸੂਏ ਪਸ਼ੂ ਦੀ ਦੋ ਟਾਈਮ ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦੇ ਜੀ। ਬਾਕੀ ਸਾਡੀਆਂ ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਵੀ ਕਰਦਾ ਦਿਲ ਦੀਆਂ ਗਹਿਰਾਈਆਂ ਚੋਂ। ਬਹੁਤ ਵਧੀਆ ਭੈਣ ਭਰਾ ਰਿਸਪੌਂਸ ਦੇ ਰਹੇ ਨੇ, ਠੀਕ ਆ ਜੀ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਪਹੁੰਚੇ ਹਾਂ ਆਪਾਂ ਬਾਬਿਆਂ ਦੇ ਫਾਰਮ ਤੇ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਬਣੇ ਰਹੋ ਐਂਡ ਤੱਕ ਜੀ। ਹੋਰ ਬਾਬਿਓ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਕਾਇਮ ਸਿੱਧਾ ਠੀਕ ਜੀ?
ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ ਠੀਕ ਠਾਕ?
ਵਧੀਆ। ਤਿੰਨ ਪਸ਼ੂ?
ਹਾਂਜੀ ਜੀ, ਤਿੰਨ ਜੀ।
ਚਲੋ ਸ਼ੁਕਰ ਹੈ ਜੀ। ਦੋ ਜਰਸੀਆਂ ਵਹਿੜਾਂ ਆਈਆਂ ਤੇ ਇੱਕ ਆ ਬੂਰੀ ਨੀਲੀ ਰਾਵੀ ਆ ਗਈ ਹਨਾ, ਪੂਰੀ ਪਿਓਰ ਆ ਗਈ।
ਹਾਂਜੀ ਹਾਂਜੀ। ਬੂਰੀ ਨੀਲੀ ਰਾਵੀ ਜੀ, ਪਿਓਰ ਬੂਰੀ ਨੀਲੀ।
ਤੇ ਲਓ ਜੀ ਸੱਜਣੋ, ਪਿਓਰ ਬੂਰੀ ਨੀਲੀ ਰਾਵੀ ਆ, ਮੈਂਹ ਚੰਗੀ ਆ।
ਆਸਲ ਭੂਰੇ, ਆਸਲ ਭੂਰੇ ਦਾ ਰਿਵਾਜ।
ਬਾਕੀ ਤੁਸੀਂ ਆਪਣੀ ਤਸੱਲੀ ਕਰਨੀ ਆ। ਤੇ ਇਹ ਸੂਆ ਦੂਜਾ ਆ ਗਿਆ, ਠੀਕ ਹੈ।
ਦੂਜਾ ਜੀ, ਦੂਜਾ ਸੂਆ ਜੀ।
ਕਿੱਦਣ ਸੂਈ ਆ?
ਇਹ ਕੱਲ ਸੂਈ ਹੈ ਜੀ।
ਠੀਕ ਹੈ, ਚਲੋ ਤੋਰ ਦਈਏ।
ਹਾਂਜੀ।
ਕੱਲ ਸੂਈ ਹੈ ਤੇ ਬੌਲਾ ਕਿੰਨਾ ਕੁ ਹੋਊਗਾ ਜੀ?
ਬੋਲਾ ਜੀ 6 ਕਿਲੋ ਬੋਲਾ ਜੀ।
6 ਕਿਲੋ ਹੋਊਗਾ ਨਾ, ਠੀਕ ਆ।
ਹਾਂਜੀ।
ਲਓ ਸੱਜਣੋ, 6 ਕਿਲੋ ਜੇ ਦੁੱਧ ਜੇ ਮੰਨ ਕੇ ਸਟਾਰਟਿੰਗ ਕੀਤੀ ਆ। ਤੇ
ਕੱਲ ਦਾ ਜੀ ਸੂਈ ਆ।
ਬਾਕੀ ਮੈਂਹ ਚੰਗੀ ਜੀ, ਇੱਧਰ ਨੂੰ ਬਾਹਰ ਨੂੰ ਕੱਢ ਦੋ ਜੀ। ਤੇ ਬੱਚਾ ਵੀ ਵੇਖੋ ਕਿੱਡਾ ਪਿਆਰਾ ਬੂਰੀ ਨੀਲੀ ਦੇ ਵਿੱਚ ਹੀ ਪਾਇਆ, ਕੱਟ ਵਾਲਾ ਹੈਨਾ। ਲਓ ਜੀ, ਆਹ ਲੇਵਾ ਜਾਂਦਾ, ਥਣ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ। ਲਓ ਜੀ ਸੱਜਣੋ, ਇਹ ਅੰਦਾਜ਼ਾ ਤਾਹਾਂ ਲਾਉਣਾ, ਦੁੱਧ ਦੀ ਕੋਈ ਗਰੰਟੀ ਨਹੀਂ ਆ। ਇਹ 6 ਦਵੇ ਜਾਂ 10 ਦਵੇ ਜਾਂ 12 ਦਵੇ ਜਾਂ 15 ਦਵੇ, ਇਹਦੀ ਕੋਈ ਗਰੰਟੀ ਨਹੀਂ ਹੁੰਦੀ। ਇਹ ਹੁੰਦਾ ਆਪਦੇ ਤੇ ਡਿਪੈਂਡ, ਜਿੰਨਾ ਮੌਕੇ ਦਾ ਆਊਗਾ ਉਹ ਦੁੱਧ ਦੱਸਿਆ ਤੁਹਾਨੂੰ 6 ਕਿਲੋ ਆ, ਠੀਕ ਹੈ। ਲਾਇਓ। ਤੇ ਮੈਂਹ ਚੰਗੀ ਸੱਜਣੋ, ਟੇਢੇ ਕੱਟ ਦੇ ਵਿੱਚ ਆ, ਥਣ ਥੁਣ ਬਹੁਤ ਸੋਹਣਾ ਲੱਗਾ। ਲਓ ਜੀ, ਸਫਾਈ ਸਫਾਈ ਬੜੀ ਸੱਜਣੋ ਸੋਹਣੀ ਲੱਗੀ ਜੀ ਮੈਂਹ ਨੂੰ। ਬੰਦ ਹੋ ਜੀ। ਲਓ ਜੀ, ਕਿਆ ਬਾਤ ਹੈ। ਤੇ ਇਹਦਾ ਰੇਟ ਕੀ ਕਰਦੇ ਆ ਜੀ?
ਇਹਦਾ ਤੇ ਰੇਟ ਹੈ ਜੀ 90,000 ਰੁਪਇਆ।
ਤੇ ਕਿੰਨੀ ਆ ਛੋੜ ਕਿੰਨੀ ਕਰ ਦਈਏ ਵਿੱਚੋਂ?
ਇਹਦੀ ਜੀ 5000 ਰੁਪਇਆ ਛੋਟ ਕਰਾਂਗੇ। 4 4000 ਕਰਾਂਗੇ।
4000, 86,000 ਦੀ ਫਿਰ ਦੇ ਦਈਏ।
86,000 ਦੀ ਆਪਾਂ ਦਵਾਂਗੇ ਜੀ।
ਚੱਲ ਠੀਕ ਹੈ ਜੀ, ਚਲੋ ਠੀਕ ਹੈ, ਹਾਂ ਹਾਂ ਹੀ ਆ ਹਨਾ।
ਹਾਂ ਜਾਂ ਨਾ ਜੀ। ਹਾਂਜੀ।
86,000 ਦੇ ਵਿੱਚ ਸੱਜਣੋ ਸਿਰਫ ਮਿਲ ਜੂਗੀ ਤੇ ਛੋੜ ਕੋਈ 100-200 ਰੁਪਏ ਹੀ ਹੋਊਗੀ।
ਆ 100-200 ਰੁਪਿਆ ਛੋਟ ਹੋਊਗੀ।
ਠੀਕ ਹੈ।
ਹਾਂਜੀ
ਆ ਆ ਗਈ ਅੱਗੇ ਜਰਸੀ ਸੂਈ ਸਵਾਈ, ਬੱਚਾ ਨਹੀਂ ਹੈਗਾ, ਸਪੇਅਰ ਹੋ ਗਿਆ।
ਹਾਂਜੀ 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 ਹਾਂਜੀ।
ਦੁੱਧ ਕਿੰਨਾ? 8 ਕਿਲੋ ਪੱਕਾ।
8 ਕਿਲੋ ਦੁੱਧ ਜੀ, ਪੱਕਾ ਜੀ ਪੱਕਾ।
ਠੀਕ ਹੈ, ਚੋਣ ਓਕੇ ਹਨਾ।
ਹਾਂ ਪੁੱਛੋ।
ਲਓ ਜੀ ਸੱਜਣੋ, ਚਲੋ ਤੋਰ ਦੋ।
ਹਾਂਜੀ
ਸੂਆ ਵੀ ਸੱਜਣੋ ਦੂਜਾ ਹੀ ਹੋਊਗੀ ਲੱਗਦਾ।
ਹਾਂਜੀ, ਦੂਜਾ ਸੂਆ ਜੀ।
ਠੀਕ ਹੈ। ਲਓ ਸੱਜਣੋ, ਦੂਜਾ ਸੂਆ ਵਹਿੜਿਆ, 8 ਕਿਲੋ ਦੁੱਧ ਆ, ਜਰਸੀ ਪਿਓਰ ਆ ਗਈ। ਲਓ ਥਣ ਥੁਣ ਬੜਾ ਸੋਹਣਾ, ਐਨ ਮੋੜ ਲਓ ਜੀ। ਲਓ ਜੀ, ਫੇਸ ਕੁਆਲਿਟੀ ਸੱਜਣੋ ਬੜੀ ਸੋਹਣੀ ਤੇ ਦੁੱਧ 8 ਕਿਲੋ, ਬੱਚਾ ਨਹੀਂ ਹੈਗਾ, ਬੱਚਾ ਸਪੇਅਰ ਹੋ ਗਿਆ। ਤੇ ਇਹਦਾ ਰੇਟ ਜੀ?
ਇਹਦਾ ਰੇਟ ਜੀ 35,000 ਰੁਪਿਆ, ਆਖਰ ਹਾਂ ਨਾ ਚ 28,000 ਰੁਪਏ ਦੀ ਦਵਾਂਗੇ।
ਹਾਂ ਠੀਕ ਹੈ। ਬਾਕੀ ਕੋਈ ਵੀ ਭੈਣ ਭਰਾ ਆਪਣੀ ਸੱਜਣੋਂ ਦੁੱਧ ਦੀ ਤਸੱਲੀ ਜ਼ਰੂਰ ਕਰਿਓ। ਠੀਕ ਹੈ ਜੀ। ਤੇ ਆਹ ਆ ਗਈ ਤੀਜੇ ਨੰਬਰ ਤੇ, ਦੂਜਾ ਸੂਆ ਹੀ ਆ ਵਹਿੜ ਵੀ ਸੂਣ ਵਾਲੀ, ਦੇਣ 8 ਕੁ ਲੈ ਜੂਗੇ ਨਾ।
ਇਹ ਹਾਂਜੀ, ਦੂਜਾ ਸੂਆ ਜੀ। ਹਾਂਜੀ ਹਾਂਜੀ।
ਲੈ ਖੋਲੋ ਇਹਨੂੰ ਵੀ, 8 ਕੁ ਦਿਨ ਲੈ ਜਾਊਗੀ। ਲਓ ਸੱਜਣੋ, ਦੂਜਾ ਸੂਆ ਹੈ। ਠੀਕ ਹੈ ਜੀ। ਲਓ ਜੀ, ਬਾਹਰ ਨੂੰ ਕੱਢ ਦੋ ਜੀ। ਲਓ ਜੀ, ਤੋਰ ਦੋ ਕੰਨੀ। ਲਓ ਸੱਜਣੋ, ਕੱਦ ਕੁੱਦ ਬੜਾ ਸੋਹਣਾ ਹੈ, ਥਣ ਲੇਵਾ ਬੜਾ ਸੋਹਣਾ ਤਿਆਰ ਕਰਨ ਦੀ ਹੈ ਕਰਮਾਂ ਵਾਲੀ। ਬੰਦ ਹੋ ਜੀ, ਕੋਈ ਨਹੀਂ, ਲੈ ਆਓ ਇੱਧਰੇ ਬੰਦ ਹੋ, ਆਉਂਦੀ ਲੈ ਜਾਓ ਵੇਦੀ। ਲਓ ਜੀ, ਥਣ ਬੜਾ ਸੋਹਣਾ ਸੱਜਣੋਂ ਲੱਗਾ, ਨੋਕ ਵਾਲਾ ਥਣ ਜੀ। ਬਾਕੀ ਵੈੜ ਖੁੱਲ ਜੂਗੀ ਪੂਰੀ, ਅਜੇ ਇਹ ਨਹੀਂ ਪੁੜੇ ਪਾੜੇ ਕੋਈ ਫਿਸੇ ਖਾਸ਼, ਅਜੇ ਇਹ 8 ਤੋਂ 10 ਦਿਨ ਵੀ ਬੜੇ ਆਰਾਮ ਨਾਲ ਖੜ ਸਕਦੀ ਆ। ਤੇ ਵੈੜ ਚੰਗੀ ਸੱਜਣੋ। ਠੀਕ ਹੈ ਜੀ। ਇਹਦਾ ਰੇਟ ਜੀ?
ਇਹਦਾ ਰੇਟ ਜੀ 45,000 ਰੁਪਏ।
ਅੱਛਾ, ਤੇ ਕਿੰਨੀ ਛੋੜ ਕਰਨੀ ਆਪਾਂ?
ਹਾਂਜੀ। ਹਾਂ ਨਾ ਜੀ, ਇਹਦਾ 4000 ਰੁਪਇਆ ਛੋਟ ਕਰਾਂਗੇ, ਇੱਕ ਘੱਟ 40 ਦੀ ਦੇ ਦਾਂਗੇ, 6 ਕਰ ਦਈਏ।
6 ਕਰ ਦਈਏ। ਚੱਲ ਜੀ, 6000 ਸੱਜਣੋਂ ਛੋੜ ਕਰਕੇ, ਹਾਂ ਤੇ ਨਾ ਜਿਹੜੀ ਇੱਕ ਸੌਰੀ 39,000 ਦੀ, 1000 ਘੱਟ 40 ਦੀ, ਤੇ 39,000 ਦੀ ਇਹ ਵੈੜ ਮਿਲ ਜੂਗੀ।
ਠੀਕ ਹੈ। ਹਾਂਜੀ ਹਾਂਜੀ, ਪਿਓਰ ਜੀ।
ਜਰਸੀ ਆ ਵੈੜ ਵੀ ਪਿਓਰ। ਦੂਜਾ ਸੂਆ ਹੀ ਦੱਸਿਆ, ਬਾਕੀ ਤਾਂ ਅੰਦਾਜ਼ਾ ਲਾਉਣਾ ਦੂਜਾ ਤੀਜਾ ਇਹ ਕਿਨਵਾ।
ਹਾਂਜੀ, ਨਹੀਂ ਆਏਗੀ ਦੂਜਾ ਹੀ ਬਿਲਕੁਲ।
ਠੀਕ ਆ।
ਵੈੜ ਵੇਖੋ।
ਤੇ ਵੈੜਾਂ ਚੰਗੀਆਂ ਸੱਜਣੋ, ਥਾਂ ਥੱਪੇ ਦੋਵਾਂ ਦੇ ਕਰਾਂ ਨੇੜ ਤੋਂ ਫਿਰ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਲਓ ਜੀ, ਥਣ ਬਹੁਤ ਸੋਹਣੇ ਲੱਗੇ ਆ ਤੇ ਇਹਦਾ ਥਣ ਵੀ ਸੱਜਣੋ ਬਹੁਤ ਸੋਹਣਾ ਲੱਗਾ। ਲਓ ਜੀ, ਤੇ ਮੱਝ ਦੇ ਥਣ ਵੀ ਨੇੜ ਤੋਂ ਇੱਕ ਵਾਰ ਫਿਰ ਚੈੱਕ ਕਰਵਾ ਦਿੰਦੇ ਆ। ਲਓ ਜੀ, ਇੱਕੋ ਜਿਹੇ ਸਾਰੇ ਡੰਗਰਾਂ ਦੇ ਥਣ ਆ, ਚੌਂ ਗੁੱਠਾਂ ਦੇ ਹਵਾਨਾ ਤੇ ਬੱਚਾ ਬੜਾ ਸੋਹਣਾ ਪੂਰਾ ਮਗਰ ਪਾਇਆ। ਲਓ ਜੀ, ਟੇਢੇ ਕੱਟ ਦੇ ਵਿੱਚ ਮੈਂਹ ਸੱਜਣੋ, ਠੀਕ ਆ। ਪਹੁੰਚਣਾ ਪਊਗਾ ਤੁਹਾਨੂੰ ਪਿੰਡ ਬਹਿੜਵਾਲ। ਸਤਿ ਸ਼੍ਰੀ ਅਕਾਲ ਜੀ।